ਲੰਘੇ ਕੁਝ ਦਿਨਾਂ ਤੋਂ MP ਸਰਬਜੀਤ ਸਿੰਘ ਖਾਲਸਾ ਦੇ ਭਰਾ ਦੀਆਂ ਕੁਝ ਇੰਟਰਵਿਊਜ਼ ਜਾਂ ਉਹਨਾਂ ਦੇ ਕੁਝ ਬਿਆਨ ਜਾਰੀ ਹੋ ਰਹੇ ਨੇ। ਲਾਈਵ ਆ ਕੇ ਕਈ ਵਾਰ ਜਸਵਿੰਦਰ ਸਿੰਘ, ਜਿਹੜੇ ਸਰਬਜੀਤ ਸਿੰਘ ਖਾਲਸਾ ਦੇ ਭਰਾ ਨੇ, ਉਹ ਬੋਲਦੇ ਦਿਖਾਈ ਦਿੱਤੇ ਨੇ ਔਰ ਉਹਨਾਂ ਦੇ ਵਿੱਚ ਇੱਕ ਮੁੱਦਾ ਵਿਸ਼ੇਸ਼ ਤੌਰ ਤੇ ਉੱਭਰਿਆ, ਨਸ਼ੇ ਦਾ ਮੁੱਦਾ। ਨਸ਼ੇ ਦੇ ਮੁੱਦੇ ਨੂੰ ਲੈ ਕੇ ਸਵਾਲ ਖੜਾ ਹੋਣ ਲੱਗ ਗਿਆ ਕਿ ਕੀ ਭਾਈ ਸਰਬਜੀਤ ਸਿੰਘ ਖਾਲਸਾ, ਜਿਹੜੇ ਫਰੀਦਕੋਟ ਤੋਂ MP ਨੇ, ਉਹ Hardcore ਡਰੱਗਸ ਕਰਦੇ ਨੇ? ਕੀ ਸਰਬਜੀਤ ਸਿੰਘ ਖਾਲਸਾ ਡਰੱਗਸ ਦੇ ਵਿੱਚ ਡੁੱਬੇ ਹੋਏ ਨੇ? ਕੀ ਸਰਬਜੀਤ ਸਿੰਘ ਖਾਲਸਾ ਨਸ਼ੇ ਦਾ ਸੇਵਨ ਕਰਦੇ ਨੇ? ਸਵਾਲ ਬੇਸ਼ੱਕ ਖੜੇਗਾ, ਕਿਉਂਕਿ ਜਦੋਂ ਇਲਜ਼ਾਮ ਲੱਗੇ ਨੇ ਤੇ ਇਲਜ਼ਾਮ ਵੀ ਉਸ ਸ਼ਖਸੀਅਤ ਤੇ ਲੱਗੇ ਨੇ ਜਿਨੇ ਆਪਣੇ ਪੰਥਕ ਇਤਿਹਾਸ ਦਾ ਹਵਾਲਾ ਲਿਆ, ਜਿਨੇ ਪੰਥਕ ਬਿਰਤਾਂਤ ਨੂੰ ਵਧਾਇਆ, ਪੰਥਕ ਬਿਰਤਾਂਤ ਦੇ ਉੱਤੇ ਆਪਣਾ ਪੋਲੀਟੀਕਲ ਕਰੀਅਰ ਸ਼ੁਰੂ ਕੀਤਾ। ਸਰਬਜੀਤ ਸਿੰਘ ਖਾਲਸਾ ਜਿਹੜੇ ਪੰਥਕ ਤੌਰ ਤੇ ਵਿਚਰਦੇ ਨਜ਼ਰ ਆ ਰਹੇ ਨੇ, ਹੁਣ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਨਸ਼ੇ ਦੇ ਬਿਨਾਂ ਕੋਈ ਕੰਮ ਹੀ ਨਹੀਂ ਕਰਦੇ ਔਰ ਇਹ ਇਲਜ਼ਾਮ ਲਾਉਣ ਵਾਲੇ ਵੀ ਉਹਨਾਂ ਦੇ ਭਰਾ ਨੇ। ਜਸਵਿੰਦਰ ਸਿੰਘ ਨੇ ਇੱਕ ਇੰਟਰਵਿਊ ਦੇ ਵਿੱਚ, ਜਿਹੜੀ ਔਜ਼ਾਰ ਟੀਵੀ ਨਾਂ ਦੇ ਇੱਕ ਚੈਨਲ ਨੂੰ ਦਿੱਤੀ ਹੈ ਉਹਨਾਂ ਨੇ, ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਇਹ ਨਸ਼ੇ ਦਾ ਸੇਵਨ ਕਰਦੇ ਨੇ। ਇਸ ਗੱਲ ਦਾ ਦਾਅਵਾ ਕੀਤਾ ਆ ਕਿ ਇਹਨਾਂ ਦੀਆਂ ਅੱਖਾਂ ਤੱਕ ਨਹੀਂ ਖੁੱਲਦੀਆਂ ਔਰ ਇੱਥੇ ਆ ਕੇ ਇਹ ਸਵਾਲ ਕਿਸ ਤਰ੍ਹਾਂ ਬਣ ਸਕਦਾ ਕਿ ਸਰਬਜੀਤ ਸਿੰਘ ਖਾਲਸਾ ਨਸ਼ੇ ਦਾ ਸੇਵਨ ਨਹੀਂ ਕਰਦੇ। ਬੇਸ਼ੱਕ ਇਹ ਕਹਿਣ ਵਾਲੇ ਉਹਨਾਂ ਦੇ ਭਰਾ ਨੇ, ਹੋਰ ਕੋਈ ਨਹੀਂ ਸਗੋਂ ਜਸਵਿੰਦਰ ਸਿੰਘ ਉਹਨਾਂ ਦੇ ਆਪਣੇ ਸਗੇ ਭਰਾ ਨੇ, ਜਿਹੜੇ ਆਸਟ੍ਰੇਲੀਆ ਦੇ ਵਿੱਚ ਇਸ ਵੇਲੇ ਰਹਿੰਦੇ ਨੇ, ਉਹਨਾਂ ਦਾ ਪਰਿਵਾਰ ਆਸਟ੍ਰੇਲੀਆ ਰਹਿੰਦਾ। ਪਰ ਹਾਲ ਹੀ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ, ਪਰਸਨਲ ਵਿਵਾਦ ਨੂੰ ਲੈ ਕੇ ਇਹ ਟੀਕਾ ਟਿੱਪਣੀ ਦਾ ਸਿਲਸਿਲਾ ਜਾਰੀ ਹੋਇਆ ਹੈ। ਔਰ ਨਾਲ ਦੀ ਨਾਲ ਜਸਵਿੰਦਰ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਨੇ ਇਸ ਇੰਟਰਵਿਊ ਦੇ ਵਿੱਚ ਸਾਫ਼ ਹਵਾਲਾ ਦਿੱਤਾ ਕਿ ਸਰਬਜੀਤ ਸਿੰਘ ਖਾਲਸਾ ਨਸ਼ੇ ਦਾ ਸੇਵਨ ਕਰਦੇ ਨੇ ਔਰ ਇਹ ਗੱਲ ਉਹਨਾਂ ਦੀ ਸਿੰਘਣੀ ਨੂੰ ਵੀ ਪਤਾ। ਇਸ ਮਾਮਲੇ ਦੇ ਉੱਤੇ ਉਹਨਾਂ ਨੇ ਇੱਕ ਐਗਜ਼ਾਮਪਲ ਵੀ ਦਿੱਤੀ ਹੈ ਕਿ ਸਰਬਜੀਤ ਸਿੰਘ ਖਾਲਸਾ ਤੋਂ ਪੁੱਛਿਆ ਜਾਵੇ ਕਿ ਉਹ ਆਪਣੀ ਮਿਕਸੀ ਦੇ ਵਿੱਚ, ਆਪਣੇ ਮਿਕਸਰ ਗ੍ਰਾਈਂਡਰ ਦੇ ਵਿੱਚ ਕਿਸ ਚੀਜ਼ ਨੂੰ ਪੀਸਦੇ ਹੈ ਔਰ ਉਹ ਪੀਸਦੇ ਕਿਉਂ ਹੈ, ਉਹ ਕਿਉਂ ਉਹਨੂੰ ਪੀਸ ਕੇ ਤੇ ਫਿਰ ਕੀ ਕਰਦੇ ਹੈ। ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਰਹਿ ਜਾਣੀ ਚਾਹੀਦੀ ਕਿ ਮਿਕਸੀ ਦੇ ਵਿੱਚ ਕੀ ਪੀਸਦੇ ਪਏ ਨੇ ਸਰਬਜੀਤ ਖਾਲਸਾ ਔਰ ਉਹਦਾ ਕੀ, ਕਿਸ ਤਰ੍ਹਾਂ, ਕਿਸ ਪ੍ਰਕਾਰ ਦੇ ਨਾਲ ਸੇਵਨ ਕਰਨਗੇ। ਐਗਜ਼ਾਮਪਲ ਦਿੰਦਿਆਂ ਹੋਇਆਂ ਤੰਜ ਕੱਸਿਆ, ਇਲਜ਼ਾਮ ਲਾਇਆ ਔਰ ਆਪਣੇ ਹੀ ਵੱਡੇ ਭਰਾ ਦੇ ਉੱਤੇ, ਜੋ MP ਬਣ ਚੁੱਕੇ ਨੇ, ਇਲਜ਼ਾਮ ਲਾਉਂਦੇ ਨਜ਼ਰ ਆ ਰਹੇ ਨੇ ਕਿ ਸਰਬਜੀਤ ਸਿੰਘ ਖਾਲਸਾ ਪੰਥ ਦੇ ਨਾਂ ਦੇ ਉੱਤੇ ਵੋਟਾਂ ਜਿੱਤ ਕੇ, ਚੋਣਾਂ ਜਿੱਤ ਕੇ ਤੇ ਹੁਣ ਆਪਣੀਆਂ ਆਦਤਾਂ ਤੋਂ ਬਾਜ ਨਹੀਂ ਆ ਰਹੇ। ਕਹਿੰਦੇ ਕਿ ਨਸ਼ੇ ਦਾ ਸੇਵਨ ਜਿਹੜਾ ਉਹ ਕਰਦੇ ਨੇ। ਇਹ ਇਲਜ਼ਾਮ ਲਾਉਣ ਵਾਲੇ ਉਹਨਾਂ ਦੇ ਆਪਣੇ ਭਾਈ ਸਾਹਿਬ ਨੇ, ਉਹਨਾਂ ਦੇ ਭਰਾ ਨੇ, ਜਿਹੜੇ ਆਸਟ੍ਰੇਲੀਆ 'ਚ ਰਹਿੰਦੇ ਨੇ। ਔਜ਼ਾਰ ਟੀਵੀ ਨਾਂ ਦੇ ਇੱਕ ਚੈਨਲ ਨੂੰ ਉਹਨਾਂ ਨੇ ਆਪਣੀ ਇੰਟਰਵਿਊ ਦਿੱਤੀ, ਜਿਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਸ ਗੱਲ ਦਾ ਬਿਰਤਾਂਤ ਸਾਂਝਾ ਕੀਤਾ, ਇਹ ਇਲਜ਼ਾਮ ਜਿਹੜੇ ਨੇ ਉਹ ਸਾਂਝੇ ਕੀਤੇ ਨੇ। ਇਹਨਾਂ ਆਧਾਰਾਂ ਦੇ ਉੱਤੇ ਕੀ ਪੰਥ ਸਰਬਜੀਤ ਸਿੰਘ ਖਾਲਸਾ ਨੂੰ ਐਕਸੈਪਟ ਕਰੇਗਾ ਜੇ ਇਹ ਗੱਲਾਂ ਸੱਚ ਨੇ? ਉਹ ਤਾਂ ਦਾਅਵਾ ਕਰਦੇ ਨੇ, ਕਹਿੰਦੇ ਕਿ ਸਰਬਜੀਤ ਸਿੰਘ ਖਾਲਸਾ ਆਪਣਾ ਡੋਪ ਟੈਸਟ ਕਰਾਉਣ ਜਾਂ ਫਿਰ ਉਹਨਾਂ ਦਾ ਡੋਪ ਟੈਸਟ ਕਰਵਾਇਆ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਕਿਹੜਾ ਨਸ਼ਾ ਸਰਬਜੀਤ ਸਿੰਘ ਖਾਲਸਾ ਕਰਦੇ ਨੇ, ਕਿਹੜਾ ਕਿਹੜਾ ਨਸ਼ਾ ਨਹੀਂ ਕਰਦੇ। ਕਹਿੰਦੇ ਕਿ ਉਹਨਾਂ ਦੀ ਭੈਣ, ਸਰਬਜੀਤ ਸਿੰਘ ਖਾਲਸਾ ਦੀ ਭੈਣ ਆਪਣੇ ਮਾਪਿਆਂ ਦੇ ਘਰ ਰਹਿ ਰਹੀ ਸੀ, ਪਰ ਉਸ ਨੂੰ ਉੱਥੋਂ ਕੱਢ ਦਿੱਤਾ ਗਿਆ। ਉਹਨਾਂ ਨੇ ਇੱਥੋਂ ਤੱਕ ਇਲਜ਼ਾਮ ਲਾਏ ਨੇ ਕਿ ਆਪਣੀ ਭੈਣ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਨੇ ਹੱਥ ਚੁੱਕਿਆ। ਇੱਥੋਂ ਤੱਕ ਇਲਜ਼ਾਮ ਲਾਏ ਨੇ ਕਿ ਆਪਣੇ ਚਾਚੇ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਨੇ ਹੱਥ ਚੁੱਕਿਆ। ਐਡੇ ਐਡੇ ਵੱਡੇ ਇਲਜ਼ਾਮ MP ਬਣ ਚੁੱਕੇ ਸਰਬਜੀਤ ਸਿੰਘ ਖਾਲਸਾ ਤੇ ਲਗਾਏ ਗਏ ਨੇ, ਪਰ ਹੈਰਾਨੀ ਦੀ ਗੱਲ ਹੈ ਕਿ ਸਰਬਜੀਤ ਸਿੰਘ ਖਾਲਸਾ ਅਜੇ ਤੱਕ ਚੁੱਪ ਨੇ। ਉਹਨਾਂ ਦੇ ਵੱਲੋਂ ਕੋਈ ਵੀ ਜਵਾਬੀ ਬਿਆਨ ਜਾਰੀ ਨਹੀਂ ਕੀਤਾ ਗਿਆ। ਹਾਲਾਂਕਿ ਇਹੋ ਜਿਹੀ ਸਥਿਤੀ ਜ਼ਰੂਰ ਸਵਾਲ ਖੜੇ ਕਰਦੀ ਹੈ, ਕਿਉਂਕਿ ਇੱਕੋ ਪਾਸਿਓਂ ਲਗਾਤਾਰ ਬਿਆਨ ਆ ਰਹੇ ਨੇ, ਸਰਬਜੀਤ ਸਿੰਘ ਖਾਲਸਾ ਵੱਲੋਂ ਕੋਈ ਵੀ ਬਿਆਨ ਅਜੇ ਤੱਕ ਨਹੀਂ ਦਿੱਤਾ ਗਿਆ। ਇਸ ਆਧਾਰ ਦੇ ਉੱਤੇ ਸਿੱਕੇ ਦਾ ਦੂਸਰਾ ਪਹਿਲੂ ਜਿਹੜਾ ਆ ਉਹ ਅਜੇ ਵੀ ਲੁਕਿਆ ਹੋਇਆ ਪ੍ਰਤੀਤ ਹੋ ਰਿਹਾ, ਪਰ ਉਹ ਕਦੋਂ ਸਾਹਮਣੇ ਆਵੇਗਾ, ਕਦੋਂ ਵੱਡਾ ਖੁਲਾਸਾ ਸਰਬਜੀਤ ਸਿੰਘ ਖਾਲਸਾ ਕਰਦੇ ਨੇ ਜਾਂ ਕੋਈ ਆਪਣਾ ਬਿਆਨ ਜਾਰੀ ਕਰਦੇ ਨੇ, ਇਹ ਵੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਉਹਨਾਂ ਦੇ ਭਰਾ ਜਸਵਿੰਦਰ ਸਿੰਘ ਵੱਡੇ ਇਲਜ਼ਾਮ ਲਾਉਂਦੇ ਨਜ਼ਰ ਆ ਰਹੇ ਨੇ।
Subscribe to One India channel and never miss an update.